ਫਿਰ ਆਂਟੀ ਜੀ ਸੁੱਕੇ ਕੱਪੜੇ ਨਾਲ ਕਮਰੇ ਦੀ ਝਾੜ-ਸਫ਼ਾਈ ਕਰਕੇ ਅਸੀਂ ਦੋਵੇਂ ਕਮਰੇ ਵਿੱਚੋਂ ਬਾਹਰ ਆ ਗਏ। ਮੈਂ ਗਰਾਊਂਡ ਵਿੱਚ ਖੇਡਣ ਚਲਾ ਗਿਆ। ਮੇਰੇ ਬਹੁਤੇ ਦੋਸਤ ਤਾਂ ਨਹੀਂ ਸੀ, ਪਰ ਇੱਕ ਦੋ ਜਣਿਆਂ ਨੂੰ ਜਿਨ੍ਹਾਂ ਨੂੰ ਮੈਂ ਬੁਲਾਉਂਦਾ ਸੀ, ਉਹ ਅੱਜ ਸਕੂਲ ਨਹੀਂ ਆਏ ਸਨ। ਮੈਂ ਖਾਲੀ ਜਿਹੀਆਂ ਅੱਖਾਂ ਨਾਲ ਆਲੇ-ਦੁਆਲੇ ਸਟੇਜ, ਬੂਟੇ, ਖਿੜੇ ਹੋਏ ਫੁੱਲ, ਉੱਡਦੀਆਂ ਗੁਟਾਰਾਂ ਪਿੱਛੇ ਪਿਆ ਕਾਂ ਵੇਖਦਾ ਰਿਹਾ। ਮੈਂ ਸਟੇਜ ਉੱਤੇ ਬੈਠਾ ਸੀ। ਅਚਾਨਕ ਮੇਰੇ ਕੋਲ ਉਹੀ ਮੁੰਡਾ ਆ ਕੇ ਖੜ੍ਹਾ ਹੋ ਗਿਆ, ਜਿਸ ਤੋਂ ਮੈਂ ਕੱਲ੍ਹ ਕਿਤਾਬਾਂ ਲੈ ਕੇ ਆਇਆ ਸੀ। ਉਹ ਮੁੰਡਾ ਮੇਰੇ ਵੱਲ ਗੁੱਸੇ ਨਾਲ ਵੇਖ ਰਿਹਾ ਸੀ। ਮੈਂ ਉਸ ਤੋਂ ਆਪਣਾ ਮੂੰਹ ਘੁਮਾ ਕੇ ਦੂਜੇ ਪਾਸੇ ਵੇਖਣ ਲੱਗ ਪਿਆ। ਉਹ ਆਪਣੇ ਇੱਕ ਦੋਸਤ ਨੂੰ ਨਾਲ ਲੈ ਕੇ ਮੇਰੇ ਕੋਲ ਆ ਗਿਆ। ਉਸ ਨੇ ਕਿਹਾ, "ਡੀਅਰ ਹਨੀ ਬ੍ਰਦਰ, ਤੁਸੀਂ ਕਿਤਾਬਾਂ ਦੇ ਪੈਸੇ ਕਦੋਂ ਦੇ ਰਹੇ ਹੋ?" ਮੈਂ ਉਸ ਵੱਲ ਚੁੱਪੀ ਵੱਟ ਕੇ ਵੇਖਦਾ ਰਿਹਾ। ਮੈਂ ਮੂੰਹੋਂ ਕੁਝ ਨਾ ਬੋਲਿਆ। ਮੇਰੇ ਸਕੂਲ ਆਉਣ ਦੀ ਸਾਰੀ ਖੁਸ਼ੀ ਉਤਰ ਚੁੱਕੀ ਸੀ। ਮੈਂ ਉਸ ਦੀ ਕਿਸੇ ਗੱਲ ਦਾ ਜਵਾਬ ਨਾ ਦੇ ਸਕਿਆ। ਉਸ ਨੇ ਉਸ ਮੁੰਡੇ ਨੇ ਮੇਰੇ ਮੋਢੇ ਉੱਤੇ ਹੱਥ ਲਗਾ ਕੇ ਮੈਨੂੰ ਹਿਲਾ ਕੇ ਆਖਿਆ, "ਬੋਲ, ਬੋਲਦਾ ਕਿਉਂ ਨਹੀਂ?" ਮੈਂ ਆਪਣੇ ਮਨ ਵਿੱਚ ਸੋਚ ਰਿਹਾ ਸੀ ਕਿ ਇਸ ਦੇ ਪਿਤਾ ਜੀ ਕਿੰਨੇ ਚੰਗੇ ਹਨ। ਉਹਨਾਂ ਨੇ ਤਾਂ ਮੈਨੂੰ ਕਿਤਾਬਾਂ ਮੁਫ਼ਤ ਵਿੱਚ ਦਿੱਤੀਆਂ ਹਨ, ਹੁਣ ਇਹ ਕਿਤਾਬਾਂ ਦੇ ਪੈਸੇ ਮੰਗ ਰਿਹਾ ਹੈ। ਇੰਨੇ ਵਿੱਚ ਅਸੈਂਬਲੀ ਦੀ ਘੰਟੀ ਵੱਜ ਗਈ। ਮੈਂ ਸਟੇਜ ਤੋਂ ਉਤਰ ਕੇ ਭੱਜ ਕੇ ਆਪਣੀ ਕਲਾਸ ਦੀ ਲਾਈਨ ਵਿੱਚ ਜਾ ਕੇ ਖੜ੍ਹਾ ਹੋ ਗਿਆ। ਸਕੂਲ ਦਾ ਪਹਿਲਾ ਦਿਨ ਹੋਣ ਕਰਕੇ ਅਸੈਂਬਲੀ ਵਿੱਚ ਪਹਿਲਾਂ ਦੀ ਤਰ੍ਹਾਂ ਸ਼ਬਦ, ਰਾਸ਼ਟਰੀ ਗਾਨ ਅਤੇ ਫਿਰ ਪ੍ਰਿੰਸੀਪਲ ਮੈਮ, ਅਧਿਆਪਕਾਂ ਨੇ ਨਵੀਂ ਸ਼ੁਰੂਆਤ ਲਈ ਵਿਦਿਆਰਥੀਆਂ ਨੂੰ ਸ਼ੁਭਕਾਮਨਾ ਦਿੱਤੀਆਂ। ਅਸੈਂਬਲੀ ਖ਼ਤਮ ਹੋਣ 'ਤੇ ਸਾਰੇ ਬੱਚੇ ਡਰੰਮ ਦੀ ਆਵਾਜ਼ ਸੁਣ ਕੇ ਅਨੁਸ਼ਾਸਨ ਦੀ ਪਾਲਣਾ ਕਰਦੇ ਹੋਏ ਲਾਈਨਾਂ ਵਿੱਚ ਆਪੋ-ਆਪਣੀਆਂ ਕਲਾਸਾਂ ਵਿੱਚ ਆ ਗਏ। ਪਹਿਲਾ ਪੀਰੀਅਡ ਸ਼ੁਰੂ ਹੋਇਆ। ਕਲਾਸ ਵਿੱਚ ਹਾਜ਼ਰੀ ਲੱਗੀ। ਪਹਿਲਾ ਪੀਰੀਅਡ ਸਾਡੇ ਕਲਾਸ ਇੰਚਾਰਜ ਦਾ ਸੀ। ਸਰ ਨੇ ਸਾਡੇ ਨਾਲ ਬਹੁਤ ਸਾਰੀਆਂ ਗੱਲਾਂ ਕੀਤੀਆਂ। ਸਾਰੇ ਵਿਦਿਆਰਥੀ ਆਪੋ-ਆਪਣੀਆਂ ਕਹਾਣੀਆਂ ਸਰ ਨੂੰ ਸੁਣਾ ਰਹੇ ਸਨ। ਇਹਨਾਂ ਦਸ ਪੰਦਰਾਂ ਦਿਨਾਂ ਦੀਆਂ ਛੁੱਟੀਆਂ ਵਿੱਚ ਉਹਨਾਂ ਨੇ ਕੀ ਕੀਤਾ, ਘਰ-ਪਰਿਵਾਰ, ਹਾਲ-ਚਾਲ, ਸਭ ਕੁਝ ਸਾਡੇ ਕਲਾਸ ਇੰਚਾਰਜ ਸਰ ਬੱਚਿਆਂ ਨਾਲ ਬੱਚਾ ਬਣ ਸੁਣ ਰਹੇ ਸਨ ਤੇ ਆਪਣੇ ਬਚਪਨ ਦੀਆਂ ਗੱਲਾਂ ਵੀ ਸੁਣਾ ਰਹੇ ਸਨ।